ਪਿਛਲੇ ਦਿਨੀਂ Hoshiarpur ਅਤੇ Gurdaspur ਦੀ ਹੱਦ ਤੇ ਸਿਹਤ ਅਫਸਰ Dr. Lakhvir singh ਨੇ ਇੱਕ ਪਨੀਰ ਦੀ ਭਰੀ ਗੱਡੀ ਨੂੰ ਫੜਿਆ ਸੀ। ਮੂੰਹ ਹਨੇਰੇ ਚੈਕਿੰਗ ਕੀਤੀ ਗਈ, ਜਿਸ ਦੌਰਾਨ ਸਿਹਤ ਅਫਸਰ ਨੇ ਗੱਡੀ ਚੋਂ ਕਰੀਬ 5 ਕੁਇੰਟਲ ਖੁੱਲ੍ਹਾ ਪਨੀਰ ਬਰਾਮਦ ਕੀਤਾ ਸੀ ਅਤੇ ਦਾਅਵਾ ਕੀਤਾ ਸੀ ਕਿ ਪਨੀਰ ਉਹਨਾਂ ਨੂੰ ਸ਼ੱਕੀ ਯਾਨੀ ਕਿ ਨਕਲੀ ਜਾਪ ਰਿਹਾ ਹੈ। ਪਰ ਹੁਣ ਪਨੀਰ ਬਣਾਉਣ ਵਾਲੀ ਫੈਕਟਰੀ ਦੇ ਮਾਲਕ ਨੇ ਇਹਨਾਂ ਇਲਜ਼ਾਮਾਂ ਦਾ ਖੰਡਨ ਕੀਤਾ ਹੈ ਅਤੇ ਪੱਤਰਕਾਰਾਂ ਸਾਹਮਣੇ ਕੈਮਰੇ ਤੇ ਦਿਖਾਇਆ ਹੈ ਕਿ ਫੈਕਟਰੀ 'ਚ ਪਨੀਰ ਕਿਵੇਂ ਤਿਆਰ ਕੀਤਾ ਜਾਂਦਾ ਹੈ।
ਇੱਕ ਇੱਕ ਚ ਕਿੰਨੀਆਂ ਰੱਖੀਆਂ?
10-10।
ਇੱਕ ਇੱਕ ਚ 10-10, 5-5 ਕਿਲੋ ਦੀ ਇੱਕ। ਸ਼ਰਮਾ ਜੀ?
ਲਗਭਗ 5.5 ਕਿਲੋ।
5.5, 5, 5.5 ਹੈ ਨਾ? ਇਹ 10-10 ਇੱਕ ਚ ਹੈ।
ਹਾਂ, 5-5 ਕਿਲੋ ਵਾਲੇ ਸਰ।
ਕਿਹੜੇ? ਇਹ ਪੈਕਿੰਗ ਹੈ। ਚਲੋ, ਇਹ ਸਾਰਿਆਂ ਚ 10-10 ਕਿਲੋ ਤਾਂ ਹੋਊਗਾ ਹੀ। ਸ਼ਰਮਾ ਜੀ, ਸਾਰਿਆਂ ਚ 10-10 ਕਿਲੋ ਪੈਕਟ। ਹਾਂ। ਇਹ ਬਰਫ਼ ਕਿੱਥੋਂ ਲਈ ਆ?
ਹਾਂਜੀ, ਆਪਣੇ
ਕਾਰਖਾਨਾ ਵੀ ਹੈ ਬਰਫ਼ ਦਾ?
ਹਾਂਜੀ।
ਉਹਦਾ ਤੁਹਾਨੂੰ ਪਤਾ ਵੀ ਇਹ ਬਰਫ਼ ਜਿਹੜੀ ਆ, ਇਹ ਆਪਾਂ ਉਹ ਪੈਕਟ ਤਾਂ ਰੱਖ ਸਕਦੇ ਆ ਵੀ ਉਹਦੇ ਵਿੱਚ ਨਹੀਂ ਜਾਊਗੀ ਬਰਫ਼, ਕਿਉਂਕਿ ਬਰਫ਼ ਖਾਣ ਵਾਲੀ ਨਹੀਂ ਹੁੰਦੀ।
ਹਾਂਜੀ।
ਖਾਣ ਵਾਲੀ ਹੁੰਦੀ ਹੈ?
ਹਾਂਜੀ।
ਖਾਣ ਵਾਲੀ ਹੁੰਦੀ ਬਰਫ਼? ਸਿੱਧੀ ਪਾ ਸਕਦੇ ਹੋ? ਤੁਹਾਡੇ ਜਿਹੜੇ ਇਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਬਣਾਉਂਦੇ ਆ।
ਸਰ, ਇਸ
ਚਲੋ, ਇੱਕ ਲਓ ਸੈਂਪਲ।
ਹਾਂਜੀ, ਹਾਂਜੀ, ਲੱਗੀ।
ਐਦਾਂ ਕਰੋ, ਜਿਹੜਾ ਜਿਹੜਾ ਮੈਂ ਕੱਢਦਾ, ਇਹ ਚੋਂ ਲਓ ਸੈਂਪਲ।
ਹਾਂਜੀ।
ਆਹਨੂੰ ਛੱਡ ਦਿਓ।
ਠੀਕ ਹੈ।
ਤੇ ਅੱਠ ਇਹ ਆ, 4 ਕੁਇੰਟਲ ਪਨੀਰ ਤਾਂ ਇਹਨਾਂ 'ਚ ਹੀ ਹੈਗਾ, 4 ਤੋਂ ਉੱਪਰ ਹੀ ਆ।
ਪੈਸਚਰਾਈਜ਼ ਕਰਦੇ ਆ ਦੁੱਧ ਨੂੰ, ਪੈਸਚਰਾਈਜ਼। ਪੈਸਚਰਾਈਜ਼ ਕਰਦੇ ਦੁੱਧ ਨੂੰ ਆਪਾਂ। ਪੈਸਚਰਾਈਜ਼ ਕਰਕੇ ਠੰਡਾ ਕਰ ਦੇਣਾ ਨਾਲ ਹੀ। ਉਹਦੇ 'ਚ ਜਿੰਨੇ ਬੈਕਟੀਰੀਆ ਦੁੱਧ ਦੇ ਸਾਰੇ ਖਤਮ ਹੋ ਜਾਂਦੇ ਆ। ਫਿਰ ਦੁੱਧ ਨੂੰ ਸੁਕਾ ਕੇ ਆਪਣੇ ਤਰੀਕੇ ਨਾਲ ਪਨੀਰ ਬਣਾ। ਸਾਰੀ ਜਿਹੜੀ ਬਰਫ਼ ਆ, ਇਹ ਸਾਰੀ ਪੈਸਚਰਾਈਜ਼ ਪਾਣੀ ਦੀ ਆ। ਇਹ ਪੈਸਚਰਾਈਜ਼ ਪਾਣੀ ਕਰਕੇ, ਇਹਦੇ ਬੈਕਟੀਰੀਆ ਖਤਮ ਕਰਕੇ ਫਿਰ ਆਪਾਂ ਬਰਫ਼ ਜਮਾਉਂਦੇ ਆ। ਜਿਹੜਾ ਪਾਣੀ ਆ, ਇਹ ਯੂਜ਼ ਕਰਦੇ ਆ ਨਾ, ਇਹ ਵੀ ਸਾਰਾ ਪੈਸਚਰਾਈਜ਼ ਪਾਣੀ ਹੁੰਦਾ।
ਹੈਲੋ। ਹਾਂਜੀ, ਹਾਂਜੀ।
ਪੈਸਚਰਾਈਜ਼ ਕਰਕੇ ਪਾਣੀ ਨੂੰ ਬਰਫ਼ ਪਾਉਂਦੇ ਆ, ਪਾਣੀ ਨੂੰ ਪੈਸਚਰਾਈਜ਼ ਕਰਕੇ ਲਾ।
ਮਾਂ ਦੁਰਗਾ ਪਨੀਰ ਫੈਕਟਰੀ ਦੇ ਮਾਲਕ ਦੀਪ ਕੁਮਾਰ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਵੱਲੋਂ ਤਿਆਰ ਕੀਤਾ ਜਾਂਦਾ ਪਨੀਰ ਬਿਲਕੁਲ ਸਹੀ ਅਤੇ ਅਸਲੀ ਹੈ, ਜਦਕਿ ਪਨੀਰ ਬਣਾਉਣ ਦੇ ਦੋ ਵੱਖੋ ਵੱਖਰੇ ਪੈਮਾਨੇ ਨੇ ਅਤੇ ਉਹ ਮੰਗ ਮੁਤਾਬਕ ਦੋਵਾਂ ਪੈਮਾਨਿਆਂ ਦਾ ਪਨੀਰ ਬਿਲਕੁਲ ਅਸਲ ਦੁੱਧ ਤੋਂ ਤਿਆਰ ਕਰਦੇ ਨੇ। ਦੀਪਕ ਕੁਮਾਰ ਮੁਤਾਬਕ ਮੀਡੀਆ 'ਚ ਚੱਲ ਰਹੀਆਂ ਖਬਰਾਂ ਨਾਲ ਉਹਨਾਂ ਦੇ ਕਾਰੋਬਾਰ ਦਾ ਵੀ ਵੱਡਾ ਨੁਕਸਾਨ ਹੋਇਆ ਹੈ।
ਐਕਚੁਅਲੀ ਸਰ, ਜਦੋਂ ਮੇਰਾ ਸੈਂਪਲ ਭਰਨਾ ਸ਼ੁਰੂ ਕੀਤਾ, ਉਹਨਾਂ ਨੇ ਮੈਨੂੰ ਜ਼ਰੂਰੀ ਨਹੀਂ ਸਮਝਿਆ ਵੀ ਉੱਥੇ ਮਾਲਕ ਨੂੰ ਬੁਲਾਈਏ।
ਮੇਰੇ ਤੋਂ 30 ਕਿਲੋਮੀਟਰ ਹੀ ਸਾਰਾ ਇੱਥੋਂ 20 ਕਿਲੋਮੀਟਰ ਦੇ ਕਰੀਬ ਸੀਗੇ ਮੇਰਾ ਪਲਾਂਟ। ਉੱਥੋਂ ਮੈਨੂੰ ਫੋਨ ਕਰਦੇ, ਉੱਥੇ ਸੱਦ ਲੈਂਦੇ ਅਤੇ ਮੈਂ ਉਹਨਾਂ ਨੂੰ ਦੱਸ ਦਿੰਦਾ ਕਿਹੜੇ ਪੈਰਾਮੀਟਰ ਦੇ ਨਾਲ ਆਪਾਂ ਕਿਹੜੇ ਤਰੀਕੇ ਨਾਲ ਪਨੀਰ ਨੂੰ ਤਿਆਰ ਕਰਨੇ ਆ। ਹਾਂਜੀ, ਉਹਨਾਂ ਦੀ ਗੱਲ ਸਹੀ ਆ ਜੀ, ਉਹ ਦੁੱਧ 60 ਰੁਪਏ ਖਰੀਦਦੇ ਆ, 50 ਰੁਪਏ ਦੁੱਧ ਦਾ ਰੇਟ ਹੈ। ਦੇਖੋ, ਘਰਾਂ 'ਚ ਤਾਂ ਇਹੀ ਰੇਟ ਵਿਕਦਾ ਦੁੱਧ, ਭੋਲੇ ਭਾਲੇ ਲੋਕੀ ਨੇ, ਉਹਨਾਂ ਨੂੰ 60 ਰੁਪਏ ਵੀ ਮਿਲਦਾ, 70 ਵੀ ਮਿਲਦਾ, 60 ਵੀ, ਕਿਉਂਕਿ ਹਰ ਘਰ ਦੇ ਵਿੱਚ ਮਸ਼ੀਨ ਨਹੀਂ ਹੈਗੀ ਦੁੱਧ ਚੈੱਕ ਕਰਨ ਵਾਲੀ। ਸਰ, ਜਦੋਂ ਅਸੀਂ ਦੁੱਧ ਖਰੀਦਦੇ ਹਾਂ, ਆਪਾਂ ਦੁੱਧ ਨੂੰ ਚੈੱਕ ਕਰਕੇ ਫਿਰ ਖਰੀਦਦੇ ਹਾਂ। ਦੁੱਧ ਦੀ 2 ਫੈਂਟ ਵੀ ਆਉਂਦੀ ਆ, ਦੁੱਧ ਦੀ 3 0 ਫੈਂਟ ਵੀ ਹੁੰਦੀ ਆ, 3.5 ਵੀ, 10 ਫੈਂਟ ਤੱਕ ਦੁੱਧ ਜਿਹੜੀ ਆ, ਦੁੱਧ ਦੀ ਖਰੀਦ ਆਪਾਂ ਕਰਦੇ ਹਾਂ। ਰਹੀ ਗੱਲ ਜਿਹੜਾ 60 ਰੁਪਏ ਕਿਲੋ ਦੁੱਧ ਵਾ, ਉਹ 50 ਰੁਪਏ ਕਿਲੋ ਦੁੱਧ ਵਾ, ਉਹ ਐਕਚੁਅਲੀ ਸਰ ਘਰਾਂ 'ਚ ਤਾਂ ਇਹੀ ਰੇਟ ਵਿਕਦਾ, ਪਰ ਜਿਹੜੇ ਡੇਅਰੀ ਪਲਾਂਟ ਵਾਲੇ ਨੇ ਦੁੱਧ ਖਰੀਦਣਾ, ਚਾਹੇ ਕਿ ਅਮੂਲ ਨੇ ਖਰੀਦਣਾ, ਚਾਹੇ ਵੇਰਕੇ ਨੇ ਖਰੀਦਣਾ, ਉਹਨਾਂ ਨੇ ਦੁੱਧ ਦੀ ਕੀਮਤ ਫੈਂਟ ਵੇਖ ਕੇ ਫਿਰ ਹੀ ਦੇਣੀ ਆ। ਦੁੱਧ ਵਿੱਚ ਦੋ ਚੀਜ਼ਾਂ ਹੁੰਦੀਆਂ ਸਰ ਜੀ, ਇੱਕ ਹੁੰਦਾ ਉਹਦੇ ਵਿੱਚ ਪ੍ਰੋਟੀਨ, ਇੱਕ ਹੁੰਦਾ ਘਿਓ। ਹੁਣ ਜਿਹੜਾ 7 0 ਫੈਂਟ ਦਾ ਦੁੱਧ ਹੈ, ਉਹਦਾ ਤਾਂ ਸਾਰਾ ਪਨੀਰ ਬਣਾਉਣਾ ਨਹੀਂ ਕਿਸੇ ਨੇ। ਉਹਦੇ ਵਿੱਚੋਂ ਆਪਾਂ ਕਰੀਮ ਕੱਢਣੀ ਆ, ਫਿਰ ਆਪਣਾ ਘਿਓ ਬਣਨਾ। ਉਹਦੇ ਵਿੱਚੋਂ ਕਰੀਮ ਸਾਰੀ ਕੱਢਣੀ ਆ ਜਾਂ ਇਹ ਕੱਢਣੀ ਆ ਅੱਧੀ, ਉਹ ਪੈਰਾਮੀਟਰ ਦੇ ਹਿਸਾਬ ਨਾਲ ਜੋ ਆਪਾਂ ਪਨੀਰ ਦੀ ਪੈਰਾਮੀਟਰ ਰੱਖਣੀ ਆ, ਅਸੀਂ ਉਹ ਤਰੀਕੇ ਨਾਲ ਆਪਾਂ ਪਨੀਰ ਬਣਾਉਂਦੇ ਆ। ਪਨੀਰ ਬਣਦਾ ਸਰ ਜੀ ਦੋ ਤਰ੍ਹਾਂ ਦਾ, ਉਹ ਮੈਂ ਤੁਹਾਨੂੰ ਜਾਗਰੂਕ ਕਰਨਾ ਕਿੱਦਾਂ ਬਣਦਾ। ਜਿਹੜਾ ਦੁੱਧ 7 ਫੈਂਟ ਦਾ ਜਾਂ 8 ਫੈਂਟ ਦਾ ਵਾ ਸਰ, ਉਹਦੀ ਕਰੀਮ ਕੱਢ ਕੇ ਉਹਦੀ 3 ਫੈਂਟ ਚਾਹੇ ਉਹਦੀ 2.5 ਫੈਂਟ ਦਾ ਦੁੱਧ ਕਰਕੇ 1000 ਕਿੱਲੋ ਜਾਂ ਜਿੰਨਾ ਵੀ ਦੁੱਧ ਆਉਂਦਾ ਪਲਾਂਟ ਦੇ ਵਿੱਚ, ਜਿੱਦਾਂ ਜਿੱਦਾਂ ਕਿਸੇ ਦੀ ਸੇਲ ਆ ਪਨੀਰ ਦੀ ਚਾਹੇ ਦਹੀਂ ਦੀ ਜਾਂ ਕਿੱਦਾਂ ਵੀ ਸੇਲ ਆ, ਉਹ ਤਰੀਕੇ ਨਾਲ ਆਪਾਂ ਦੁੱਧ ਮਤਲਬ ਕਿ ਪੈਰਾਮੀਟਰ ਬਣਾ ਕੇ ਉਹਨੂੰ ਫੈਨ ਲਗਾ ਕੇ ਉਹਦੀ ਗ੍ਰੈਵਿਟੀ ਚੈੱਕ ਕਰਕੇ ਉਹਦਾ ਫਿਰ ਆਪਾਂ ਪੈਸਚਰਾਈਜ਼ਰ ਦੇ ਨਾਲ ਦੁੱਧ ਨੂੰ ਗਰਮ ਕਰਨੇ ਆ। ਉਹਦੇ ਵਿੱਚ ਜਿਹੜੇ ਬੈਕਟੀਰੀਆ ਸਰ ਹੁੰਦੇ ਆ, ਉਹ ਖਤਮ ਹੋ ਜਾਂਦੇ ਆ। ਪਨੀਰ ਦੇ ਜਿਹੜੇ ਬੈਕਟੀਰੀਆ ਨੇ ਉਹ ਸਾਰੇ ਖਤਮ ਹੋ ਜਾਂਦੇ ਆ ਦੁੱਧ ਦੇ, ਤੇ ਉਹ ਆਪਾਂ ਫਿਰ ਉਹਦਾ ਪਨੀਰ ਤਿਆਰ ਕਰਨੇ ਆ। ਇੱਕ ਪਨੀਰ ਬਣਦਾ 2.5 ਫੈਂਟ ਦਾ, ਇੱਕ ਬਣਦਾ 5 ਫੈਂਟ ਦਾ।
ਤੁਸੀਂ ਕਿਹੜਾ ਬਣਾਉਂਦੇ ਹੋ?
ਅਸੀਂ ਸਰ ਦੋਨੋਂ ਸਾਨੂੰ ਬਣਾਉਣੇ ਪੈਂਦੇ ਨੇ।
ਦੀਪਕ ਕੁਮਾਰ ਮੁਤਾਬਕ ਜਦੋਂ ਤੱਕ ਸਿਹਤ ਅਫਸਰ ਵੱਲੋਂ ਭਰੇ ਗਏ ਸੈਂਪਲਾਂ ਦੀ ਲੈਬ ਰਿਪੋਰਟ ਨਹੀਂ ਆ ਜਾਂਦੀ, ਉਦੋਂ ਤੱਕ ਉਹਨਾਂ ਦੇ ਪਨੀਰ ਨੂੰ ਨਕਲੀ ਕਹਿਣਾ ਸਰਾਸਰ ਨਾਇਨਸਾਫੀ ਹੋਵੇਗਾ। ਦੀਪਕ ਕੁਮਾਰ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਉਹਨਾਂ ਦਾ ਪਨੀਰ ਨਕਲੀ ਨਿਕਲਿਆ ਤਾਂ ਉਹਨਾਂ ਨੂੰ ਬੇਸ਼ੱਕ ਚੌਂਕ 'ਚ ਖੜਾ ਕੇ ਗੋਲੀ ਮਾਰ ਦਿੱਤੀ ਜਾਵੇ।
ਸਰ, ਮੇਰੇ ਤੇ ਜਿੰਨਾ ਚਿਰ ਰਿਪੋਰਟ ਨਹੀਂ ਆਉਂਦੀ, ਓਨਾ ਚਿਰ ਤੇ ਮੈਨੂੰ ਨਕਲੀ ਕਹਿਣ ਦਾ ਇਹਨਾਂ ਨੂੰ ਹੱਕ ਦਾ ਨਹੀਂ ਬਣਦਾ। ਪਹਿਲਾਂ ਉਹਦੀ ਰਿਪੋਰਟ ਦੇਖ ਲੈਣ ਤੇ ਫਿਰ ਉਹਨੂੰ ਮੇਰੇ ਤੇ ਕੋਈ ਇਲਜ਼ਾਮ, ਜੇ ਕੋਈ ਕਾਰਵਾਈ ਬਣਦੀ ਮੇਰੇ ਤੇ ਕਰ ਵੀ ਦੇਣ।
ਜਿਹੜਾ ਉਹਨਾਂ ਕਿਹਾ ਪਨੀਰ ਤੁਹਾਡਾ, ਤੁਹਾਨੂੰ ਲੱਗਦਾ ਤੁਹਾਡਾ ਪਨੀਰ ਸਹੀ ਸੀ, ਜਿਹੜੀ ਬਰਫ਼ ਯੂਜ਼ ਕਰਦੀ ਉਹਨਾਂ ਗੱਲ ਕਹੀਏ ਤੁਹਾਨੂੰ ਸਰ।
ਸਰ ਦੇਖੋ, ਮੈਂ ਬਰਫ਼ ਬਾਹਰੋਂ ਤੇ ਖਰੀਦਦਾ ਨਹੀਂ। ਜਿਹੜਾ ਮੇਰਾ ਜਦੋਂ ਮੈਨੂੰ ਫੂਡ ਸੇਫਟੀ ਵਾਲਾ ਮੈਨੂੰ ਸਰਟੀਫਿਕੇਟ ਦਿੱਤਾ, ਮੈਂ ਸਰ ਉਹਦੀ ਪਹਿਲਾਂ ਪਾਣੀ ਦੀ ਟੈਸਟਿੰਗ ਕਰਾਈ ਆਪਣੇ ਪਲਾਂਟ ਦੀ। ਫਿਰ ਸਰ ਜਦੋਂ ਮੈਂ ਬਰਫ਼ ਜਮਾਨਾ ਵਾ, ਮੈਂ ਪੈਸਚਰਾਈਜ਼ਡ ਪਾਣੀ ਨੂੰ ਕਰ ਲੈਂਦਾ, ਪੈਸਚਰਾਈਜ਼ ਕਰਕੇ ਮੈਂ ਉਹਦੀ ਬਰਫ਼ ਜਮਾਨਾ ਤੇ ਫਿਰ ਮੈਂ ਪਨੀਰ ਨੂੰ ਲਾਨਾ। ਆਪਾਂ 2.5-3 ਫੈਂਟ ਦਾ ਦੁੱਧ ਜਿਹੜਾ ਖਰੀਦਦੇ ਆ ਨਾ, ਅਸੀਂ ਉਹਦਾ ਵੀ ਪਨੀਰ ਬਣਾਉਂਦੇ ਹਾਂ ਸਰ। ਉਹ 'ਚ ਕੋਈ ਪਾਪ ਨਹੀਂ ਹੈਗਾ। ਜੇ ਉਹਦਾ ਕੋਈ ਪਾਪ ਆ ਤਾਂ ਅਸੀਂ ਬਾਰ-ਬਾਰ ਕਰਾਂਗੇ 2.5 ਫੈਂਟ ਦਾ। ਜੇ ਮੇਰੇ ਪਨੀਰ ਦੇ ਵਿੱਚੋਂ ਸਰ ਸੈਂਪਲ ਜਿਹੜਾ ਭਰਿਆ ਵਾ, ਜੇ ਮੇਰੇ ਪਨੀਰ ਦੇ ਵਿੱਚੋਂ ਕੋਈ ਰਿਫਾਈਨਡ, ਕੋਈ ਪਾਮ ਆਇਲ, ਕੋਈ ਇੱਦਾਂ ਦੀ ਗਲਤ ਚੀਜ਼ ਨਿਕਲਦੀ ਆ, ਮੈਨੂੰ ਚੌਂਕ 'ਚ ਖਿਲਾਰ ਕੇ ਸਰ ਗੋਲੀ ਮਾਰ ਦਿਓ, ਮੈਨੂੰ ਕਬੂਲ ਆ। ਮੈਂ ਆਪਣੇ ਬਿਆਨ ਆਪ ਦੇ ਰਿਹਾ।
ਦੱਸ ਦਈਏ ਕਿ ਆਪਣੀਆਂ ਛਾਪੇਮਾਰੀਆਂ ਲਈ ਮਸ਼ਹੂਰ ਸਿਹਤ ਅਫਸਰ Dr. Lakhvir singh ਨੇ ਪਨੀਰ ਦੀ ਗੱਡੀ ਦੀ ਚੈਕਿੰਗ ਕੀਤੀ ਸੀ, ਜਿੱਥੇ ਗੱਡੀ ਦੇ ਡਰਾਈਵਰ ਨੇ ਖੁਲਾਸਾ ਕੀਤਾ ਸੀ ਕਿ ਗੱਡੀ 'ਚ ਮੌਜੂਦ ਪਨੀਰ Gurdaspur 'ਚ ਬਣੀ ਮਾਂ ਦੁਰਗਾ ਫੈਕਟਰੀ 'ਚ ਤਿਆਰ ਕੀਤਾ ਜਾਂਦਾ ਹੈ। ਪਰ ਹੁਣ ਮੀਡੀਆ 'ਚ ਚੱਲਦੀਆਂ ਖਬਰਾਂ ਦੇਖ ਕੇ ਫੈਕਟਰੀ ਮਾਲਕ ਨੇ ਆਪਣੀ ਸਫਾਈ ਪੇਸ਼ ਕੀਤੀ ਹੈ। Gurdaspur ਤੋਂ ਰੋਹਿਤ ਗੁਪਤਾ, Central Punjab TV.